ਪਟਿਆਲਾ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ ਹੈ। ਦਰਅਸਲ ਪਟਿਆਲਾ ਤੋਂ ਰਾਜਪੁਰਾ ਐਂਟਰੀ ਤੋਂ ਪਹਿਲਾਂ ਹੀ ਹੀਰੋ ਦੀ ਏਜੰਸੀ ਦੇ ਨਜ਼ਦੀਕ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਾਂ ਮੌਕੇ ਤੇ ਹੀ ਅੱਗ ਲੱਗਣ ਤੋਂ ਬਾਅਦ ਭਾਜੜਾਂ ਪੈ ਗਈਆਂ ਨੇ ਤੇ ਧੂਏ ਦਾ ਇਹ ਗੁਬਾਰ ਦੂਰ ਤੋਂ ਉੱਠਦਾ ਵੇਖਿਆ ਜਾ ਰਿਹਾ। ਤਾਂ ਦੱਸ ਦਈਏ ਕਿ ਪਟਿਆਲਾ ਤੋਂ ਰਾਜਪੁਰਾ ਐਂਟਰੀ ਤੋਂ ਪਹਿਲਾਂ ਹੀ ਹੀਰੋ ਏਜੰਸੀ ਦੇ ਨਜ਼ਦੀਕ ਇਸ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਭਾਜੜਾਂ ਪੈ ਗਈਆਂ ਨੇ, ਜਿਸ ਦੀਆਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਹੀਰੋ ਦੀ ਏਜੰਸੀ ਹੈ, ਜਿਸ ਦੇ ਨਜ਼ਦੀਕ ਗੋਦਾਮ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗੀ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਸੱਦੀਆਂ ਗਈਆਂ ਨੇ।
ਲੱਗਦੀ ਕਿ ਫੈਕਟਰੀ ਹੈਗੀ ਆ, ਉਹਦੇ ਬਾਹਰ ਸਮਾਨ ਪਿਆ ਸੀਗਾ ਕਾਫੀ ਪਲਾਸਟਿਕ, ਜਿਹੜਾ ਪਲਾਸਟਿਕ ਦੇ ਪਾਈਪ ਹੁੰਦੇ ਨੇ ਜਿਹੜੇ ਗੈਸ ਏਜੰਸੀ ਵਾਲਿਆਂ ਦੇ, ਕੰਪਨੀਆਂ ਵਾਲਿਆਂ ਦੇ, ਤਾਂ ਉਹਦੇ 'ਚ ਅਚਾਨਕ ਅੱਗ ਲੱਗੀ ਹੈ। ਬਹੁਤ ਵੱਡਾ ਜਿਹੜਾ ਹੈਗਾ ਨੁਕਸਾਨ ਹੋ ਗਿਆ, ਪਰ ਸ਼ੁਕਰ ਹੈ ਕਿ ਜਿਹੜੇ ਫਾਇਰ ਬ੍ਰਿਗੇਡ ਸਾਡੇ ਨੌਜਵਾਨ ਨੇ, ਉਹਨਾਂ ਨੇ ਸਮੇਂ ਰਹਿੰਦੇ ਕਾਰਵਾਈ ਕੀਤੀ ਹੈ। ਉਹ ਜਿਹੜਾ ਜ਼ਿਆਦਾ ਨੁਕਸਾਨ ਹੋਣ ਤੋਂ ਉਹਨਾਂ ਨੇ ਬਚਾ ਲਿਆ, ਕਿਉਂਕਿ ਕਾਫੀ ਪਲਾਸਟਿਕ ਵਾਲੀ ਜਲਣ ਵਾਲੀ ਆਈਟਮ ਹੈਗੀ ਆ, ਇਹ ਕਿਸੇ ਦਾ ਪੈਟਰੋਲ ਹੀ ਹੈਗਾ। ਔਰ ਆਪਾਂ ਦੇਖ ਸਕਦੇ ਵੀ ਕਿੰਨੀ ਭਾਰੀ ਜਿਹੜੀ ਅੱਗ ਲੱਗੀ ਇਸ ਨੂੰ ਲੱਗੀ ਹੈ। ਸਵੇਰਾ ਦਿਨ ਹੋਣ ਕਰਕੇ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਸਮੇਂ ਸਿਰ ਜਿਹੜਾ ਇਹਨੂੰ ਕੰਟਰੋਲ ਕਰ ਲਿਆ ਜਾਵੇਗਾ ਜੀ।
ਪਤਾ ਲੱਗਿਆ ਵੀ ਕਿਵੇਂ ਲੱਗੀ ਅੱਗ, ਕੀ ਕਾਰਨ?
ਨਹੀਂ, ਕੋਈ ਪਤਾ ਨਹੀਂ, ਪ੍ਰੋਗਰਾਮ ਚੱਲ ਰਿਹਾ ਸੀਗਾ, ਮਤਲਬ ਕਾਫੀ ਵੱਡੀ ਗਿਣਤੀ 'ਚ ਇੱਥੇ ਸੀਗੇ ਆਪਣੇ ਜਿਨ੍ਹਾਂ ਦੇ ਮੈਰਿਜ ਹੈਗੀ ਉਹ ਵੀ ਸੀਗੇ ਤੇ ਪੈਲਸ ਦਾ ਸਟਾਫ ਵੀ ਸੀਗਾ, ਉਹਨਾਂ ਨਾਲ ਹੀ ਗੱਲ ਹੋਈ ਹੈ। ਉਹ ਕਹਿੰਦੇ ਕੋਨੇ ਤੋਂ ਅੱਗ ਸ਼ੁਰੂ ਹੋਈ, ਹਵਾ ਤੇਜ਼ ਸੀਗੀ, ਜਿਨ੍ਹਾਂ ਨੂੰ ਇਹ ਫਾਇਰ ਬ੍ਰਿਗੇਡ ਆਉਂਦੀ ਇਹਨਾਂ ਨੂੰ ਅੱਗ ਫੈਲ ਗਈ ਸਾਰੀ ਤੇਜ਼ ਹਵਾ ਕਰਕੇ।